ਦੋਹਰਾ ਸੈਂਕੜਾ ਵੱਜ ਗਿਆ, ਅਖਬਾਰ ਜੀ ਅਖਬਾਰ। ਦੋਹਰਾ ਸੈਂਕੜਾ ਵੱਜ ਗਿਆ, ਅਖਬਾਰ ਜੀ ਅਖਬਾਰ। ਦੋਹਰਾ ਸੈਂਕੜਾ ਵੱਜ ਗਿਆ, ਅਖਬਾਰ ਜੀ ਅਖਬਾਰ।
ਉਹ ਕਿਹੜਾ ਦੋਹਰਾ ਸੈਂਕੜਾ ਵੱਜ ਗਿਆ?
ਦੋਹਰਾ ਸੈਂਕੜਾ ਵੱਜ ਗਿਆ, ਅਖਬਾਰ ਜੀ ਅਖਬਾਰ।
ਨਹੀਂ ਯਾਰ, ਕਿਹੜਾ ਸੈਂਕੜਾ,
ਵੀਰ ਧਿਆਨ ਰੱਖ, ਬੰਦਾ ਬੱਸ ਸਟੈਂਡ 'ਚ ਹੀ ਵੜਿਆ ਵਾ। ਇਹਨਾਂ ਗੰਦ ਪਾਇਆ ਚੋਰਾਂ ਨੇ।
ਕਿਹੜਾ ਦੋਹਰਾ ਸ਼ਤਕ ਮਾਰਿਆ? ਚੈਂਪੀਅਨਸ ਟਰਾਫੀ ਦਾ ਮੈਚ ਫਾਈਨਲ ਕੱਲ ਹੈ ਤੇ ਕਿਹੜੇ ਨਾ ਰੋਹਿਤ ਸ਼ਰਮਾ ਨੇ ਸੈਂਚੁਰੀ ਡਬਲ ਮਾਰੀ ਹੈ, ਨਾ ਵਿਰਾਟ ਕੋਹਲੀ।
ਉਹ ਸਰਦਾਰ ਸਾਹਿਬ, ਤੁਸੀਂ ਕਿਹੜੀ ਕਨਫਿਊਜ਼ਨ 'ਚ ਪੈ ਗਏ ਹੋ?
ਹਾਂਜੀ, ਉਹ ਮੈਂ ਕਿਹਾ ਉਹਦਾ ਮੈਚ ਹੈਗਾ ਸੀ ਵਰਲਡ ਕੱਪ ਦਾ, ਚੈਂਪੀਅਨਸ ਟਰਾਫੀ ਕੱਲ, ਤੇ ਉਹ ਅਖਬਾਰ ਵਾਲਾ ਕਹੀ ਜਾਂਦਾ ਵੀ ਦੋਹਰਾ ਸੈਂਕੜਾ ਵੱਜ ਗਿਆ, ਨਾ ਤੇ ਰੋਹਿਤ ਸ਼ਰਮਾ ਦਾ ਨਜ਼ਰ ਆ ਰਿਹਾ, ਨਾ ਵਿਰਾਟ ਕੋਹਲੀ ਦਾ।
ਉਹ ਭਾਜੀ, ਦੋਹਰਾ ਸੈਂਕੜਾ ਮਾਰਿਆ ਵਾ ਬਟਾਲਾ ਪੁਲਿਸ ਨੇ।
<laughs> ਬਟਾਲਾ ਪੁਲਿਸ ਕਦੋਂ ਤੋਂ ਕ੍ਰਿਕਟ ਖੇਡਣ ਲੱਗ ਪਈ?
ਭਾਈ ਸਾਹਿਬ ਜੀ, ਬਟਾਲਾ ਪੁਲਿਸ ਨੇ ਪਹਿਲਾਂ ਦੀ ਤਰ੍ਹਾਂ ਹੁਣ ਵੀ ਗਵਾਚਾ ਹੋਇਆ 200 ਮੋਬਾਈਲ ਲੱਭ ਕੇ ਤੇ ਅਸਲੀ ਵਾਰਸਾਂ ਦੇ ਹਵਾਲੇ ਕਰਨਾ ਵਾ।
ਅੱਛਾ ਜੀ,
ਉਹ ਡਬਲ ਸੈਂਚਰੀ ਵੱਜੀ ਜੇ।
ਵਾਹ, ਇਹ ਤਾਂ ਬੜਾ ਵਧੀਆ ਕੰਮ ਕੀਤਾ ਜੀ ਬਟਾਲਾ ਪੁਲਿਸ।
ਹਾਂਜੀ,
ਜਨਾਬ, ਉਹ ਬੱਸ ਵਿੱਚ ਮੈਨੂੰ ਲੱਗਦਾ ਚੋਰ ਚੜਿਆ ਜੇ, ਉੱਥੇ ਦੇਖ ਕੇ ਆਈਏ।
ਚੱਲ ਸੁਖਬੀਰ ਵੇਖੀਏ। ਉਹ ਫੜੋ ਫੜੋ, ਉਹ ਫੜੋ, ਗਿਆ ਜੇ, ਫੜੋ। ਛੱਡੋ ਫੋਨ। ਕਿੱਥੋਂ ਲਿਆ ਗਿਆ ਫੋਨ?
ਸਰ, ਮੈਂ ਤੇ ਫੋਨ ਇਹ ਲਿਆ ਆਪਣਾ ਆਹ ਮੁੰਡੇ ਕੋਲ ਲਿਆ, ਮੁੰਡੇ ਕੋਲ ਸਰ।
ਕਿਹੜੇ ਮੁੰਡੇ ਕੋ?
ਮੈਂ 10,000 ਦਾ ਫੋਨ ਲਿਆ ਹੈ, ਮੈਨੂੰ ਤੇ ਮੁੰਡਾ ਕਹਿੰਦਾ।
ਤੈਨੂੰ ਪਤਾ ਇਹ ਫੋਨ ਚੋਰੀ ਦਾ ਵਾ? ਜਦੋਂ ਸੈਕਿੰਡ ਹੈਂਡ ਫੋਨ ਲਈਏ ਨਾ, ਪਹਿਲਾਂ ਉਹਦਾ ਡੱਬਾ ਤੇ ਉਹਦਾ ਬਿੱਲ ਜ਼ਰੂਰ ਚੈੱਕ ਕਰੀਦਾ ਵਾ। ਕੀ ਪਤਾ ਅਗਲੇ ਨੇ ਕ੍ਰਾਈਮ ਕੀਤਾ ਹੋਵੇ, ਕੋਈ ਮਰਡਰ ਕੀਤਾ ਹੋਵੇ।
ਮੇਰਾ 10,000 ਰੁਪਇਆ ਫੋਨ ਹੀ ਦੇ ਦਿਓ।
ਚੱਲ ਹੁਣ ਥਾਣੇ ਆ। ਉਹ ਇਹ ਫੋਨ ਤੇ ਹੁਣ ਬਟਾਲਾ ਪੁਲਿਸ ਅਸਲੀ ਮਾਲਕ ਦੇ ਹਵਾਲੇ ਕਰੂਗੀ। ਚੱਲ ਉੱਠ, ਆ ਥਾਣੇ। ਉਹ ਫੜੋ ਇਹਨੂੰ।